ਪੰਜਾਬ ਦੇ ਲੋਕੋ, ਰਾਤ ਦੇ ਲਗਭਗ ਅੱਜ ਡੇਢ ਵੱਜ ਚੁੱਕੇ, ਇੱਕ ਵੱਜ ਕੇ ਪੱਚੀ ਮਿੰਟ ਹੋ ਗਏ ਆ। ਮੈਂ ਫੋਨ ਲਾਇਆ ਸੀ ਵੀਰ ਜੀ ਨੂੰ ਇੱਥੇ ਜਿਹੜੇ ਗ੍ਰਿਡ ਇੱਕੀ ਮਿੰਟ ਪਹਿਲਾਂ ਕਿ ਜੀ ਮਾਹੂਆਣਾ ਲਾਈਟ ਕਿੰਨੇ ਵਜੇ ਆਊਗੀ? ਉਹ ਕਹਿੰਦੇ ਜੀ ਹੁਣ ਲਾਈਟ ਨਹੀਂ ਆਉਣੀਗੀ, ਫਾਲਟ ਪੈ ਚੁੱਕਿਆ। ਤੇ ਮੈਂ ਇਹ ਗੱਲ ਕਹੀ ਵੀ ਕੋਈ ਸੂਤ ਕਰਾ ਦਿਓ, ਕਿਉਂਕਿ ਸਵੇਰ ਵੀ ਕੱਟ ਰਹਿੰਦਾ। ਤਕਰੀਬਨ ਸਵੇਰ ਦਸ ਵਜੇ ਤੋਂ ਲੈ ਕੇ ਰਾਤ ਦੇ ਪੰਜ ਸਾਢੇ ਛੇ ਵਜੇ ਤੱਕ ਦੇ ਲਾਈਟ ਆਉਂਦੀ ਆ, ਕੰਪਾਈਨਾਂ ਚੱਲ ਰਹੀਆਂ। ਇਸ ਵਕਤ ਲੋਕ ਕੰਮਕਾਰ ਕਰਕੇ ਆਏ ਹੁੰਦੇ ਜਿਹੜੇ ਗਰੀਬ ਲੋਕ ਆ, ਤੇ ਉਹਨਾਂ ਨੇ ਸੌਣਾ ਹੁੰਦਾ। ਅੱਗੋਂ ਵੀਰਾਂ ਦੇ ਜੀ ਇਸ ਮੌਕੇ ਕਿਹਦੀ ਡਿਊਟੀ ਆ? ਹੁਣ ਅੰਦਰ ਚੱਲਦੇ ਹਾਂ, ਕੋਈ ਡਿਊਟੀ ਹੈਗੀ ਆ ਕਿ ਨਹੀਂ ਹੈਗੀ? ਆਜੋ। ਜੇ ਮਤਲਬ ਇਹ ਇੱਥੇ ਲੋਕਾਂ ਦੀ ਇਹ ਵੀ ਗਲਤੀ ਆ, ਜੇਕਰ ਇੱਥੇ ਸਰਕਾਰ ਦੀ ਵੀ ਗਲਤੀ ਹੈ, ਇੱਕ ਇੱਕ ਰੁਪਈਆ ਜੇਕਰ ਯੂਨਿਟ ਦਾ ਲਾਉਣ ਇੱਥੇ ਬੰਦੇ ਪੂਰੇ ਹੋਣ, ਪਰ ਜਿਹੜੇ ਬੰਦੇ ਅੱਗੋਂ ਰੱਖੇ ਹੋਏ ਅੱਗੋਂ ਗਲਤ ਚੰਗੀ ਤਰ੍ਹਾਂ ਕਰ ਲਿਓ। ਮੈਨੂੰ ਹੁਣ ਤੁਸੀਂ ਦੱਸੋ ਵੀ ਜਿਹੜਾ ਵਿਅਕਤੀ ਸੁਬਾਹ ਥੱਕ ਜਿਹੜਾ ਸੁਬਾਹ ਦਾ ਗਿਆ ਛੇ ਵਜੇ ਤੋਂ, ਤੇ ਉਹ ਰਾਤ ਦੇ ਜੇਕਰ ਉਹ ਉਹਨੂੰ ਨੀਂਦ ਹੀ ਨਹੀਂ ਆਈ, ਮੱਛਰ ਇੱਥੋਂ ਵੱਢ ਵੱਢ ਖਾ ਜੇ ਬੰਦੇ ਨੂੰ, ਉਹਦਾ ਫਾਇਦਾ ਕੀ ਆ? ਆਜੋ, ਪਹੁੰਚ ਗਏ ਨਾ ਸੁਭਾਨ ਦੇ ਗ੍ਰਿਡ ਤੇ। ਹੈਲੋ ਆ ਬ੍ਰਦਰ, ਅਸੀਂ ਆ ਗਏ ਹਾਂ ਗ੍ਰਿਡ ਦੇ ਵਿੱਚ, ਤੁਹਾਡੇ ਸਾਹਮਣੇ ਹੀ ਆ। ਮੈਂ ਕਿਹਾ ਗ੍ਰਿਡ 'ਚ ਆ ਗਏ ਹਾਂ ਭਰਾ ਅਸੀਂ। ਤੁਸੀਂ ਆਂਦੇ ਸੀ ਨਾ ਮਤਲਬ ਲ- ਕੋਈ ਨਾਈਟ ਡਿਊਟੀ ਹੈ ਨਹੀਂ ਕਿਸੇ ਦੀ, ਤੇ ਅਸੀਂ ਆ ਗਏ ਗ੍ਰਿਡ ਦੇ ਵਿੱਚ।
ਗ੍ਰਿਡ ਚ ਆ ਜਾਓ, ਗ੍ਰਿਡ ਤੇ ਕੀ ਗ੍ਰਿਡ ਤੇ ਫਾਲਟ ਬਾਹਰ ਤੇ ਬੰਦਿਆਂ ਖੜਨਾ ਨਾ।
ਤੇ ਤੁਸੀਂ ਨੋਟ ਕਰਾਤਾ ਉਹਨੂੰ ਜੇਈ ਸਾਹਿਬ ਨੂੰ?
ਸਾਡਾ ਕੰਮ ਹੀ ਨੋਟ ਸਾਡਾ ਕੰਮ ਹੀ ਨੋਟ ਕਰਾਉਣ ਦਾ, ਰਾਤ ਦੀ ਡਿਊਟੀ ਹੈ।
ਹਾਂ, ਤੇ ਤੁਸੀਂ ਇਹ ਆਂਦੇ ਸੀ ਆ ਜਾਓ, ਮਤਲਬ ਤੂੰ ਜਿਹਨੂੰ ਕਿਹਨੂੰ ਬੋਲਦੇ ਤਾਂ ਕੀ ਮਤਲਬ ਹੋਇਆ ਸੀ?
ਨਹੀਂ ਨਹੀਂ, ਕਾਹਦੇ ਵਾਸਤੇ ਆ ਜਾਓ।
ਨਹੀਂ, ਤੁਸੀਂ ਆਖਿਆ ਸੀ ਨਾ, ਮੇਰੇ ਕੋਲ ਰਿਕਾਰਡਿੰਗ ਪਈ ਆ ਜਿਹਦੇ ਵਿੱਚ ਤੁਸੀਂ ਕਿਹਾ ਸੀ ਆ ਜਾ ਯਾਰ।
ਹਾਂ, ਦੱਸੋ ਕਹਿੰਦੇ ਫਾਲਟ ਕੱਢਿਆ ਆਏ, ਫਾਲਟ ਨਿਕਲ ਜੂਗਾ ਤੁਹਾਡਾ।
ਨਹੀਂ, ਫਾਲਟ ਨਿਕਲਣ ਦਾ ਕੀ ਮਤਲਬ ਹੋ ਗਿਆ? ਆ ਜਾ ਭਰਾ, ਬਾਹਰ ਆਇਆ, ਤੇਰੇ ਬਾਹਰ 'ਚ ਹੀ ਖੜੇ, ਗੇਟ 'ਚ ਹੀ ਖੜੇ ਅਸੀਂ।
ਕਿੱਥੇ ਖੜੇ ਹੋ?
ਆ ਗੇਟ 'ਚ ਖੜੇ ਆ, ਖੜਕਾ ਰਹੇ ਆ।
ਬੰਦ ਰੱਖ।
ਹਾਂਜੀ।
ਕੀ ਹਾਲ ਆ ਮਾਲਕੋ?
ਠੀਕ, ਦੱਸੋ।
ਆ ਗਏ ਤੁਹਾਡੇ ਸਾਹਮਣੇ।
ਹਾਂ।
ਨਹੀਂ, ਇੱਕ ਮੈਨੂੰ ਤੁਸੀਂ ਗੱਲ ਦੱਸੋ, ਤੁਹਾਨੂੰ ਫੋਨ ਲਾਉਣਾ।
ਜੇ ਤੁਸੀਂ ਪੁੱਛਿਆ ਵੀ ਲਾਈਟ ਕਿੰਨੇ ਵਜੇ ਆਊਗੀ, ਅਸੀਂ ਕਿਹਾ ਫਾਲਟ ਹੈ, ਦੱਸ ਇਸ ਤੋਂ ਕੀ ਤੁਹਾਨੂੰ ਵੱਧ ਬੋਲੇ?
ਹਾਂ, ਨਹੀਂ, ਮੇਰੇ ਕੋਲ ਰਿਕਾਰਡਿੰਗ, ਤੁਸੀਂ ਤੁਹਾਨੂੰ ਇਹ ਗੱਲ ਕਹੀ, ਮੈਂ ਰਿਕਾਰਡਿੰਗ ਸੁਣਾ ਦੇ।
ਰਿਕਾਰਡਿੰਗ ਨੂੰ ਸੁਣਾ ਦੇ, ਰਿਕਾਰਡਿੰਗ ਕੀ ਬੋਲੇ ਆ ਤੇ ਵੀ ਗਲਤ ਕੀ ਬੋਲਿਆ ਰਿਕਾਰਡਿੰਗ?
ਨਹੀਂ, ਇੱਕ ਮਿੰਟ, ਤੁਹਾਨੂੰ ਤੁਹਾਨੂੰ ਸਿਰਫ ਯਾਰ ਬਣੀ ਜਾਂਦੀ ਵੀਡੀਓ ਦਾ ਕੀ ਮਤਲਬ ਆ?
ਤੂੰ ਵੀਡੀਓ ਬਣਾ ਲੈ ਭਲਾ ਦੀ ਪੰਜ ਵਾਰੀ। ਤੁਸੀਂ ਨਹੀਂ, ਗੱਲ ਸੁਣੋ, ਰ- ਤੁਹਾਨੂੰ ਤੁਸੀਂ ਪੁੱਛਿਆ ਸਪਲਾਈ ਬਾਰੇ, ਸਪਲਾਈ ਤੋਂ ਇਲਾਵਾ ਤੁਹਾਨੂੰ ਹੋਰ ਅਸੀਂ ਕੀ ਗੱਲ ਕੀਤੀ?
ਮੈਂ ਤੁਹਾਨੂੰ ਇਹ ਕਿਹਾ ਵੀ ਹੁਣ ਇਸ ਟਾਈਮ ਤੁਸੀਂ ਕਿਹਾ ਜੀ ਹੁਣ ਨਹੀਂ ਸਹੀ, ਸਵੇਰ ਚੱਲੂਗੀ, ਕੱਲ੍ਹ ਨੂੰ ਚੱਲੂਗੀ।
ਸਵੇਰ ਚੱਲੂਗੀ, ਬੰਦਾ ਮੁਲਾਜ਼ਮ ਹੈ ਨਹੀਂ ਰਾਤ ਨੂੰ।
ਤੇ ਬਾਈ ਜੀ ਫਿਰ ਰਾਤ ਨੂੰ ਕੋਈ ਨਾਈਟ ਡਿਊਟੀ ਨਹੀਂ ਹੈਗੀ ਕਿਸੇ ਦੀ?
ਨਾਈਟ ਡਿਊਟੀ ਜੇਈ ਨੂੰ ਪੁੱਛੋ, ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਜ਼ੀਰੋ ਤਰਤਾਲੀ ਨੰਬਰ ਲਾਓ।
ਤੁਸੀਂ ਕਹਿੰਦੇ ਚੱਕਦਾ ਨਹੀਂ ਉਹ, ਤੁਸੀਂ ਤੁਸੀਂ ਕਿਹਾ।
ਕਿਹਨੇ ਕਿਹਾ? ਮੈਂ ਕਿਹਾ ਫੋਨ ਮਿਲਿਆ ਨਹੀਂ, ਦੁਬਾਰਾ ਮੈਂ ਕਿਹਾ ਟਰਾਈ ਕੀਤਾ।
ਮੈਂ ਕਹਿੰਦਾ ਬ੍ਰਦਰ ਤੁਸੀਂ ਕਿਹਾ ਚੱਕਦਾ ਨਹੀਂ ਉਹ।
ਗੱਲ ਤਾਂ ਜਦੋਂ ਇੱਕ ਵਾਰੀ ਨਹੀਂ ਲੱਗੇ, ਦੂਜੀ ਵਾਰ ਤਾਂ ਟਰਾਈ ਸੀ, ਇਹਦਾ ਮਤਲਬ ਟਰਾਈ ਕਰਨਾ ਹੀ ਨਹੀਂ ਗੀ।
ਮੇਰੇ ਬ੍ਰਦਰ ਜੀ ਤੁਸੀਂ ਕਿਹਾ ਵੀ ਉਹ ਚੱਕਦਾ ਨਹੀਂ। ਪੰਦਰਾਂ ਜ਼ੀਰੋ ਤਰਤਾਲੀ ਸੋਮ ਜਾਈਦਾ ਨਾ।
ਨਹੀਂ, ਤੁਸੀਂ ਪੁੱਛਿਆ ਜੇਈ ਤੋਂ?
ਮੈਂ ਵੱਡੇ ਵੀਰ ਜਈ ਤੋਂ ਕੀ ਪੁੱਛਾਂ?
ਨਹੀਂ, ਜੇਈ ਨੂੰ ਕਿਉਂ ਤੁਸੀਂ ਪੁੱਛਿਆ ਜਦੋਂ ਜੇਈ ਦੀ ਡਿਊਟੀ ਫੀਲਡ ਦੀ ਆ?
ਅਸੀਂ ਜਈ ਨੂੰ ਵੀ ਪੁੱਛਦੇ ਹਾਂ, ਤੁਹਾਡੇ ਸਾਹਮਣੇ ਪੁੱਛਦੇ ਹਾਂ।
ਤਾਂ ਤੁਸੀਂ ਪੁ- ਤੁਸੀਂ ਤਾਂ ਗ੍ਰਿਡ ਤੇ ਆ ਗਏ, ਉਹਨੂੰ ਪੁੱਛਣਾ ਤੇਰਾ ਫਰਜ਼ ਨਹੀਂ ਬਣਦਾ ਸੀ?
ਤੇ ਗ੍ਰੈਡ ਗ੍ਰੈਡ ਤੇ ਵੱਡੇ ਵੀਰੇ ਤੁਹਾਡਾ ਤਾਂ ਨਹੀਂ ਹੈ, ਪਬਲਿਕ ਦਾ ਗ੍ਰੈਡ ਹੈ। ਜੇ ਆ ਕੇ ਤਾਂ ਕੋਈ ਗੁਨਾਹ ਕੀਤਾ ਸੀ
ਅ- ਅਸੀਂ ਮੈਸੇਜ ਲਾ ਅਸੀਂ ਮੈਸੇਜ ਤੂੰ ਅੰਦਰ ਪਬਲਿਕ ਚ ਕਹਾ ਕੇ ਅੰਦਰ ਖਤਰਾ ਪਤਾ ਕਿੰਨਾ, ਮਸ਼ੀਨਰੀ ਮਹਿੰਗੀ ਤੋਂ ਮਹਿੰਗੀ ਚੱਲੀ ਜਾਂਦੀ ਹੈ।
ਕਾਹਦੇ? ਤੇ ਅਸੀਂ ਕੀ ਕੀਤਾ ਮਸ਼ੀਨਰੀ ਦਾ?
ਜੇ ਤੂੰ ਕਹਿੰਦਾ ਅੰਦਰ ਅੰਦਰ ਕਿਵੇਂ ਆ ਜਾਏਗਾ ਅੰਦਰ, ਦੱਸ।
ਤੇ ਮੈਂ ਕਦੋਂ ਅੰਦਰ ਆਇਆ?
ਹਾਂ,
ਹੁਣ ਅੰਦਰ ਆਏ ਆ, ਤੁਸੀਂ ਇੱਧਰ ਖੜੇ ਆ, ਆ ਬਾਰਡਰ ਵਾਲੀ ਤਾਰ ਲੱਗੀ ਤਾਂ ਪਈ ਆ।
ਅਸ- ਅਸੀਂ ਆ ਹੀ ਨਹੀਂ ਸਕਦੇ ਬਾਹਰ ਜਿੰਨ ਤੱਕ ਬੰਦਾ ਕੋਈ ਆਉਂਦਾ ਨਹੀਂ ਜ਼ਿੰਮੇਵਾਰ।
ਤੇ ਮੈਂ ਕਹਿੰਦਾ ਭਰਾ ਮੈਂ ਕਿਹੜਾ ਤੁਹਾਨੂੰ ਇੱਧਰ ਲਿਆਈ ਜਾਂਦਾ।
ਹਾਂ, ਤੁਸੀਂ ਜੇਈ ਨੂੰ ਫੋਨ ਨਹੀਂ ਕੀਤਾ?
ਨਹੀਂ, ਇੱਕ ਮਿੰਟ, ਮੈਂ ਜਈ ਨੂੰ ਫੋਨ ਲਾ ਲੈਣਾ।
ਲਾ ਤੂੰ ਮੇਰਾ ਫੋਨ ਲਾ, ਫਿਰ ਗੱਲ ਕਰ।
ਹਾਂ, ਆਹ ਵੇਖ ਲਓ ਭਰਾ ਸਾਹਿਬ, ਜਿਹੜੇ ਨੌਕਰੀਆਂ ਤੇ ਲੱਗੇ ਇਹਨਾਂ ਦਾ ਹੰਕਾਰ ਚੈੱਕ ਕਰ ਲਓ ਪਹਿਲਾਂ ਤੁਸੀਂ। ਆਹ ਜਈ ਦਾ ਨੰਬਰ ਲਾਉਣ ਲੱਗਿਆ ਵੀ ਕੀ ਆਂਦਾ
ਗਈ ਕੱਢੇ ਨਾ ਫਾਲਟ ਕੱਢੇ, ਉਹਨੂੰ ਪੁੱਛੋ ਗ੍ਰੇਡਰ ਦਾ ਕੀ ਕਸੂਰ ਹੈ? ਤੁਹਾਡਾ ਨਾਮ ਕੀ ਹੈ ਆ ਵੀਰੇ?
ਦੱਸ ਦਿੰਦੇ ਵੀਰਾ ਜੀ, ਨਾਮ ਹੀ ਤੁਹਾਨੂੰ ਦੱਸ ਦਿਆਂ, ਕਾਰਡ ਦੇ ਕੇ ਜਾਵਾਂਗੇ। ਮਹਾਰਾਜ ਜੀ ਕੀ ਹਾਲ ਆ ਜੀ?
ਵਧੀਆ ਜੀ।
Vishavdeep Fazilka ਬੋਲਦਾ ਜੀ।
ਜੀ।
ਮਾਲਕੋ ਤੁਹਾਡੇ ਗ੍ਰਿਡ ਦੇ ਵਿੱਚ ਖੜੇ ਆ, ਲਾਈਟ ਹੁਣ ਚਲੀ ਗਈ ਆ। ਤੁਹਾਡੇ ਜਿਹੜਾ ਇੱਥੇ ਲੱਗਿਆ ਐਸ ਐਸ ਏ ਆ ਕਿ ਐਸ ਐਸ ਓ, ਉਹਨਾਂ ਨੂੰ ਫੋਨ ਲਾਇਆ ਸੀ,
ਹਾਂਜੀ, ਦੱਸੋ।
ਉਹ ਕਹਿੰਦੇ ਵੀ ਅੱਗੋਂ ਹੁਣ ਇਸ ਮੌਕੇ ਡਿਊਟੀ ਨਹੀਂ ਕਿਸੇ ਦੀ।
ਰਾਤ ਨੂੰ ਕਿਹੜਾ ਆਊਗਾ ਇੱਥੇ ਬੰਦਾ ਮੇਰੇ ਕੋਲ?
ਤੇ ਫਿਰ ਪਿਆਰੇ ਬ੍ਰਦਰ, ਹੁਣ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਜਿਹੜਾ ਜਿਹੜੇ ਵਿਅਕਤੀ ਆ ਜਿਹੜੇ ਸਵੇਰ ਲਗਭਗ ਸੱਤ ਵਜੇ ਕੰਮ ਤੇ ਜਾ ਵੜਦੇ ਆ ਤੇ ਰਾਤ ਨੂੰ ਅੱਠ ਵਜੇ ਘਰੇ ਆਉਂਦੇ ਆ, ਤੇ ਜਿਹੜੇ ਉਹਨਾਂ ਨੇ ਸੌਣਾ ਹੋਊਗਾ ਉਹਨੂੰ ਮੱਛਰ ਲੈ ਦੇ ਕੇ ਬਹਿ ਜਾਊਗਾ, ਦੱਸੋ ਤਾਂ ਬੰਦਾ ਤਾਂ ਜਾਊਗਾ ਕਿੱਥੇ?
ਕੋਈ ਟਾਈਮ ਵੇਖੋ ਕੀ ਹੈ ਪਹਿਲਾਂ।
ਟਾਈਮ ਵੱਡੇ ਵੀਰ ਮੈਨੂੰ ਪਤਾ ਵੀ ਡੇਢ ਵੱਜ ਚੁੱਕਿਆ।
ਹਾਂ, ਤੇ ਡੇਢ ਵਜੇ ਰਾਤ ਨੂੰ ਕਿਹੜਾ ਆਊ?
ਨਹੀਂ ਕੋਈ ਨਾਈਟ ਡਿਊਟੀ ਨਹੀਂ ਹੁੰਦੀ ਕਿਸੇ ਦੀ?
ਰਾਤ ਨੂੰ ਡਿਊਟੀ ਨਹੀਂ ਹੁੰਦੀ ਕਿਸੇ ਦੀ, ਡਿਊਟੀ ਤਾਂ ਵੈਸੇ ਕਿੰਨੇ ਦਿਨ ਹੁੰਦੀ ਕਿ ਕੋਈ ਵੀ ਨਹੀਂ ਹੁੰਦਾ ਮੁਲਾਜ਼ਮ।
ਕਿਸੇ ਦੀ ਵੀ?
ਮੈਂ ਮੈਂ ਦੱਸੋ ਕਿ ਲਾਵਾ ਮੁਲਾਜ਼ਮ ਰਾਤ
ਅੱਛਾ, ਹੁਣ ਡਿਊਟੀ ਨਹੀਂ ਨਾਈਟ ਦੀ, ਕਿਸੇ ਦੀ ਡਿਊਟੀ ਨਹੀਂ ਗੀ।
ਮੇਰਾ ਦਿਨ ਰਾਤ ਇਕੱਠੀ ਡਿਊਟੀ ਇੱਕੋ ਮੁਲਾਜ਼ਮ।
ਮਤਲਬ ਜੇ ਉਹ ਤਾਂ ਮੈਂ ਮੰਨਦਾ ਤੁਹਾਡੀ, ਚੱਲ ਮੈਂ ਗੱਲ ਮੰਨ ਲਈ ਆ, ਤੁਸੀਂ ਇਹ ਕਹਿਤਾ ਵੀ ਨਾਈਟ ਦੀ ਡਿਊਟੀ ਕਿਸੇ ਦੀ ਨਹੀਂ ਗੀ।
ਇਹ ਵੀ ਨਹੀਂ ਮੈਂ ਕਹਿ ਰਿਹਾ, ਮੈਂ ਕਹਿ ਰਿਹਾ ਦਿਨ ਰਾਤ ਇੱਕੋ ਮੁਲਾਜ਼ਮ ਹੈ, ਉਸੇ ਦੀ ਦਿਨੇ ਡਿਊਟੀ, ਉਸੇ ਦੀ ਰਾਤ।
ਬਸ ਹੁਣ ਲੋਕ ਜੇ ਪਏ ਤਾਂ ਪਏ ਰਹਿਣਗੇ, ਆਪਾਂ ਮਤਲਬ ਮੱਛਰ 'ਚ ਪਏ ਤਾਂ।
ਦੱਸੋ ਰਾਤ ਨੂੰ ਡੇਢ ਵਜੇ ਕਿਹੜਾ ਆਊਗਾ? ਤੁਸੀਂ ਦੱਸੋ, ਰਾਤ ਦਾ ਡੇਢ ਵਜੇ
ਇਹ ਤਾਂ ਪਿਆਰੇ ਬ੍ਰਦਰ ਜਿਹੜਾ ਤੁਹਾਡੇ ਨਾਲ ਕੋਈ ਲੱਗਿਆ ਤਾਂ ਉਹੀ ਆਊਗਾ, ਹੋਰ ਤਾਂ ਕੋਈ ਆ ਨਹੀਂ ਸਕਦਾ।
ਨਹੀਂ ਸਾਡੇ ਨਾਲ ਲੱਗਿਆ ਹੁਣ ਦਿਨੇ ਵੀ ਉਹ ਡਿਊਟੀ ਕਰੂ, ਰਾਤ ਨੂੰ ਡਿਊਟੀ ਕਰੂ, ਕਿਵੇਂ ਆਊਗਾ? ਰਾਤ ਦਾ ਡੇਢ ਵਜੇ ਹੈ।
ਨਹੀਂ ਨਹੀਂ ਪਿਆਰੇ ਬ੍ਰਦਰ, ਹੁਣ ਤੁਸੀਂ ਫਿਰ ਸਾਡਾ ਵੀ ਮਾਲਕੋ ਸਾਨੂੰ ਕਸੂਰ ਦੱਸੋ।
ਹੁਣ ਡੇਢ ਵਜੇ ਮੈਂ ਕਿੱਥੋਂ ਬੰਦਾ ਹੋਰ ਲਿਆਊਂਗਾ?
ਅਸੀਂ ਤੁਹਾਡੀ ਗੱਲ ਤਾਂ ਸਮਝਦੇ, ਇਹਦੇ ਵਿੱਚ ਜਨਤਾ ਦੀ ਵੀ, ਜਿਹੜਾ ਮੈਂ ਕਹੂੰਗਾ ਵੀ ਜਨਤਾ ਵੀ ਇਹਦੇ ਵਿੱਚ ਗਲਤ ਆ।
ਸਾਡਾ ਵੀ ਇਹ ਸਾਡਾ ਵੀ ਕਸੂਰ ਦੱਸ ਦਿਓ, ਰਾਤ ਦੇ ਡੇਢ ਵਜੇ ਕਿਹੜਾ ਲਿਆਵਾਂਗੇ ਮੁਲਾਜ਼ਮ ਹੋਰ?
ਹਾਂ, ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਹੁਣ ਇਸ ਟਾਈਮ ਜਿਹੜੇ ਲੋਕ ਤਾਂ ਔਖੇ ਹੋ ਗਏ, ਸਾਡੇ ਵਰਗੇ ਤਾਂ ਔਖੇ ਹੋ ਗਏ ਜਿਹਨਾਂ ਇਨਵਰਟਰ ਇਨਵਰਟਰ ਨਹੀਂ ਗੇ।
ਇਹ ਜੀ ਲੋਕ ਉੱਥੇ ਹੋ ਗਏ, ਤੁਹਾਡਾ ਫਾਲਟ ਪੈ ਗਿਆ ਤੇ ਰਾਤ ਦੇ ਡੇਢ
ਉਹ ਭਰਾ ਵੇਖੀ ਸੰਭਾਲ ਕੇ ਯਾਰ, ਕਮਾਲ ਹੋ ਗਈ ਤੇਰੀ।
ਕਮਾਲ ਕਾਹਦੀ ਹੋ ਗਈ ਹੈ? ਡੇਢ ਵਜੇ ਰਾਤ।
ਉਹ ਨਹੀਂ ਨਹੀਂ, ਉਹ ਭਰਾਵਾ ਤੁਹਾਡਾ ਬੰਦਾ ਡਿੱਗ ਚੱਲਿਆ ਸੀ, ਉਹਨੂੰ ਕਿਹਾ।
ਦੋ ਹੀ ਆ, ਤੁਸੀਂ ਹੋਰ ਤਾਂ ਨਹੀਂ ਕੋਈ ਮੁੱਛ।
ਮਤਲਬ ਤੁਹਾਡਾ ਇੱਕ ਬੰਦਾ ਸਾਡੀ। ਅੱਛਾ, ਹੁਣ ਤੁਸੀਂ ਵੀਡੀਓ ਚੰਗੀ ਤਰ੍ਹਾਂ ਬਣਾ ਲਓ ਭਰਾ, ਕੋਈ ਗੱਲ ਨਹੀਂ।
ਨਹੀਂ, ਰਾਤ ਤੁਸੀਂ ਆਏ ਹੋ ਬਿ- ਬਿਨਾਂ ਨੋਟਿਸ ਕੀਤੇ, ਅਸੀਂ ਫਿਰ ਜ਼ਿਆਦਾ ਦੱਸਾਂਗੇ ਵੀ ਆਹ ਫਲਾਣੇ ਫਲਾਣੇ ਬੰਦੇ ਆਏ ਆ।
ਹਾਂ, ਕੋਈ ਗੱਲ ਨਹੀਂ ਵੀਰਾ ਜੀ।
ਕਿ ਤੁਹਾਡਾ ਵੀ ਰਾਈਟ ਹੈ, ਸਾਡਾ ਵੀ ਰਾਈਟ ਹੈ ਦੱਸਣਾ।
ਹਾਂ, ਤੁਹਾਡਾ ਵੀ ਰਾਈਟ ਆ, ਮੈਂ ਤੁਹਾਡੇ ਉਹਨੂੰ ਫੋਨ ਲਾ ਲੈਣਾ ਆਪਣੇ ਜਿਹੜੇ ਵੀਰਾ ਜੀ ਆ।
ਬਸ ਤੁਸੀਂ ਬਣਾ ਲਓ ਵੀਡੀਓ, ਤੁਸੀਂ ਆਏ ਹੋ ਰਾਤ ਵਾਸਤੇ, ਇਹ ਰੱਖਣਾ ਵੀ ਰਾਤ ਵਾਸਤੇ ਦੋ ਬੰਦੇ ਆਏ ਸੀਗੇ।
ਹਾਂਜੀ, ਹੁਣ ਅਸੀਂ ਤਾਂ ਔਨ ਰਿਕਾਰਡ ਆਏ ਆ, ਔਨ ਰਿਕਾਰਡ ਬਾਹਰ ਜਾਵਾਂਗੇ, ਔਨ ਰਿਕਾਰਡ ਮੋਟਰਸਾਈਕਲ ਤੇ ਜਾਵਾਂਗੇ। ਇਹ ਹੁਣ ਗੱਲ ਨੂੰ ਤੇ ਤੇਰੀ ਜ਼ਿੰਮੇਵਾਰੀ ਆ। ਇਹਨਾਂ ਦੇ ਐਸਡੀਓ ਨੂੰ ਫੋਨ ਲਾਇਆ ਜੀ, ਵੇਖੋ।
ਤੁਸੀਂ ਜਿਸ ਵਿਅਕਤੀ ਨਾਲ ਗੱਲ ਕਰਨ
ਕਹਿਣ ਤੋਂ ਭਾਵ ਇਹ ਆ ਜੀ, ਆਮ ਜਨਤਾ ਦੀ ਕੋਈ ਸੁਣਵਾਈ ਨਹੀਂ। ਭਾਈ ਸਾਹਿਬ ਸਾਡੀ ਇੱਕ ਵੀਡੀਓ ਲੈ ਕੇ ਉਹ ਕਹਿੰਦੇ ਵੀ ਤੁਸੀਂ ਆਏ ਤੇ ਆਏ, ਮਤਲਬ ਕਿਉਂ ਆਏ ਅੱਧੀ ਰਾਤ ਨੂੰ ਜਾਂ ਕਿਵੇਂ ਬਿਨਾਂ ਨੋਟਿਸ ਕੀਤੇ। ਹੁਣ ਜਦੋਂ ਸਾਨੂੰ ਪ੍ਰੋਬਲਮ ਆਈ, ਅਸੀਂ ਗ੍ਰਿਡ ਘਰ ਦੇ ਵਿੱਚ ਆਏ ਆ, ਤੇ ਇਹਦੇ ਵਿੱਚ ਸਾਨੂੰ ਦੱਸੋ ਵੀ ਅਸੀਂ ਗਲਤ ਕੀ ਕਰਤਾ। ਇਹਨਾਂ ਦੇ ਜਿਹੜੇ ਐਸਡੀਓ ਸਾਹਿਬ ਆ, ਉਹ ਫੋਨ ਤਾਂ ਚੱਕ ਨਹੀਂ ਰਹੇ ਕਿਸੇ ਦਾ, ਔਰ ਜਿਹੜੇ ਇਹਨਾਂ ਦੇ ਜਈ ਸਾਹਿਬ ਆ, ਉਹਨਾਂ ਨੇ ਸਿੱਧੇ ਤੌਰ ਤੇ ਇਨਕਾਰ ਕਰਤਾ। ਪਬਲਿਕ ਦਾ ਪੈਸਾ ਲੱਗਿਆ ਹੋਇਆ, ਪਬਲਿਕ ਦੇ ਪੈਸੇ ਦੇ ਨਾਲ ਇਹ ਗ੍ਰਿਡ ਤਿਆਰ ਹੁੰਦੇ ਆ। ਹਰ ਦਿਨ ਅਸੀਂ ਟੈਕਸ ਭਰਦੇ ਹਾਂ, ਸਾਡੀ ਟੈਕਸ ਭਰਨ ਵਾਲਿਆਂ ਦੀ ਕੋਈ ਸੁਣਵਾਈ ਹੈ ਨਹੀਂ। ਤੇ ਹਲੇ ਭਗਵੰਤ ਮਾਨ ਜੀ ਕਹਿੰਦੇ ਵੀ ਸਾਡੀ ਸਰਕਾਰ ਦੇ ਵਿੱਚ ਕੋਈ ਗਲਤ ਕੰਮ ਹੋਊਗਾ ਹੀ ਨਹੀਂ। ਸਾਨੂੰ ਦੱਸੋ ਵੀ ਅਸੀਂ ਜਾਈਏ ਕਿੱਧਰ? ਜੇ ਅਸੀਂ ਰਾਤਾਂ ਨੂੰ ਵੀ ਮੱਛਰਾਂ 'ਚ ਪੈਣਾ, ਇੱਕ ਪਾਸੇ ਤਾਂ ਕੇਜਰੀਵਾਲ ਇਹ ਕਹਿੰਦਾ ਸੀ ਇਨਵਰਟਰ ਵਿਕਣੇ ਬੰਦ ਹੋ ਜਾਣਗੇ, ਤੇ ਦੂਜੇ ਪਾਸੇ ਅੱਜ ਮੈਨੂੰ ਇਹ ਸਮਝ ਲੱਗ ਰਹੀ ਆ ਵੀ ਇਨਵਰਟਰ ਵਿਕਣ ਦੀ ਗੱਲ ਬੰਦ ਕਰਦੇ ਸੀ, ਮੈਨੂੰ ਤਾਂ ਲੱਗਦਾ ਵੀ ਇਹ ਬਿਜਲੀ ਬੰਦ ਹੋ ਜੂਗੀ, ਲੋਕੀ ਚਲਾਉਣਗੇ ਇਨਵਰਟਰ ਜਨਰੇਟਰ, ਬੰਦਾ ਕੀ ਕਰ ਲੂਗਾ? ਆਹ ਹੁਣ ਭਾਈ ਸਾਹਿਬ ਵੀਡੀਓ ਮੇਰੀ ਬਣਾ ਕੇ ਲੈ ਕੇ ਗਏ ਸੀ, ਮੈਂ ਤੁਹਾਡੇ ਸਾਹਮਣੇ ਜਿਹੜਾ ਕਹਿ ਲਓ ਕਿ ਕੈਮਰੇ ਰਾਹੀਂ ਆਇਆ, ਕੈਮਰੇ ਰਾਹੀਂ ਬਾਹਰ ਜਾਊਂਗਾ। ਆ ਸੱਜਣ ਮੇਰੇ ਨਾਲ ਆ, ਸੱਜਣ ਜੀ ਦੇ ਸਾਧਨ ਤੇ ਆਏ ਆ। ਆਪਾਂ ਕਹਿ ਦਿੰਨੇ ਆ ਕਿ ਲੋਕ ਨੌਕਰੀਆਂ ਨਹੀਂ ਲੱਗਦੇ, ਜਿਹੜੇ ਲੱਗ ਜਾਂਦੇ ਉਹ ਕਿਸੇ ਦੀ ਢੂਈ ਨਹੀਂ ਮਾਰਦੇ ਬਾਅਦ ਦੇ ਵਿੱਚ। ਆ ਵੇਖਿਆ ਤੁਸੀਂ ਕਿੱਡਾ ਮੁੰਡਾ ਬੋਲਦਾ ਸੀ, ਆਪ ਸੁੱਤੇ ਪਏ ਸੀ ਬੜੇ ਆਰਾਮ ਦੇ ਨਾਲ, ਪੱਖੇ ਚੱਲ ਰਹੇ ਆ, ਪਰ ਲੋਕ ਮੱਛਰਾਂ ਦੇ ਵਿੱਚ ਪਏ ਆ। ਲੋਕਾਂ ਦੀ ਕਿਹਨੂੰ ਪਰਵਾਹ? ਜਦੋਂ ਸਾਡੀਆਂ ਸਰਕਾਰਾਂ ਨਕਾਰੀਆਂ ਹੋ ਜਾਣ ਤਾਂ ਕਿਸੇ ਨੇ ਸਾਡੇ ਤੋਂ ਕੀ ਲੈਣਾ? ਹੁਣ ਐਸਡੀਓ ਨੂੰ ਤੁਹਾਡੇ ਸਾਹਮਣੇ ਫੋਨ ਲਾਇਆ, ਐਸਡੀਓ ਨੇ ਫੋਨ ਨਹੀਂ ਚੱਕਿਆ। ਯਾਦ ਰੱਖੋ ਗੱਲ, ਕਿਉਂਕਿ ਇੱਥੋਂ ਸਿੱਧੇ ਤੌਰ ਤੇ ਪਤਾ ਸਾਨੂੰ ਇਹ ਲੱਗਦਾ ਕਿ ਸਾਡੀ ਬਈ ਕੋਈ ਸੁਣਵਾਈ ਨਹੀਂ ਇੱਥੇ, ਨਾ ਸਾਡੀ ਅੱਜ ਸੁਣਵਾਈ ਆ, ਨਾ ਸਾਡੀ ਕੱਲ੍ਹ ਸੁਣਵਾਈ ਆ। ਅਸੀਂ ਜਾਈਏ ਤੇ ਜਾਈਏ ਕਿੱਧਰ? ਇੱਕ ਪਾਸੇ ਕਹਿੰਦੇ ਆ ਵੀ ਨੌਜਵਾਨੀ ਬਾਹਰ ਜਾ ਰਹੀ ਆ, ਜਦੋਂ ਯਾਰ ਸੁਬਾਹ ਕੰਮ ਕਰਨ ਨਿਕਲਣਾ, ਰਾਤ ਨੂੰ ਘਰੇ ਆਉਣਾ, ਜੇ ਸਾਨੂੰ ਲਾਈਟ ਨਾ ਮਿਲਣੀ, ਗ੍ਰਿਡ ਦੇ ਵਿੱਚ ਆ ਜਾਣਾ ਜਿਹੜਾ ਜਨਤਾ ਦੇ ਪੈਸੇ ਦੇ ਨਾਲ ਬਣਿਆ ਹੋਵੇ, ਉਲਟਾ ਸਾਨੂੰ ਇਹ ਕਿਹਾ ਜਾਣਾ ਕਿ ਤੁਸੀਂ ਆਏ ਤੇ ਆਏ ਕਿਵੇਂ, ਤੁਹਾਡੀ ਅਸੀਂ ਵੀਡੀਓ ਆਫ ਕਰ ਲਈ ਆ, ਦੋ ਬੰਦੇ ਆਏ ਆ, ਅਸੀਂ ਉਹ ਕਰ ਦਾਂਗੇ। ਮੈਂ ਵੇਖ ਰਿਹਾ ਮਤਲਬ ਇਹ ਲੋਕਾਂ ਦੀ ਕਿੰਨੀ ਕੁ ਸੁਣਵਾਈ ਹੋ ਰਹੀ ਹੈ, ਕਿੰਨੀ ਕੁ ਸੁਣਵਾਈ ਨਹੀਂ ਹੋ ਰਹੀ। ਯਾਦ ਰੱਖੋ ਗੱਲ, ਕੀ ਅਸੀਂ ਚੋਰ ਫਿਰਦੇ ਆ ਪੰਜਾਬ ਦੇ ਲੋਕੋ? ਇਹਦਾ ਮਤਲਬ ਇਹ ਹੈ ਕਿ ਤੁਸੀਂ ਆਏ ਆ ਸਾਡੇ ਇੱਥੇ ਮਹਿੰਗੇ ਮਹਿੰਗੀਆਂ ਚੀਜ਼ਾਂ ਪਈਆਂ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਤੁਸੀਂ ਸਰਕਾਰ ਨੂੰ ਗਿਣਾਓ ਜਿਹੜੀ ਤੁਹਾਨੂੰ ਜ਼ਰੂਰਤ ਆ। ਇੱਥੇ ਭਗਵੰਤ ਮਾਨ ਬੈਨਰ ਲਾਈ ਬੈਠਾ।
ਆ ਹੁਣ ਅਸੀਂ ਜਾਣ ਲੱਗੇ ਆ, ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋਈ। ਹੁਣ ਇਹ ਵੀਡੀਓ ਕੱਟ ਕੇ ਇੱਕ ਮੈਂ ਦੁਬਾਰਾ ਪੰਜਾਂ ਮਿੰਟਾਂ ਦੀ ਪਾਉਣੀ ਹੈ, ਜਿਹੜੀ ਸਰਕਾਰ ਤੇ ਵੀ ਹੋਣੀ ਤੇ ਲੋਕਾਂ ਤੇ ਵੀ ਹੋਣੀ ਆ। ਤੇ ਇਹ ਭਾਈ ਸਾਹਿਬ ਜਿਹੜੇ ਇੱਥੋਂ ਦੇ, ਉਹਨਾਂ ਦੀ ਬੋਲਬਾਣੀ ਤੁਸੀਂ ਚੈੱਕ ਕਰ ਲਈ ਵੀ ਕਿਹੋ ਜੀ ਬੋਲਬਾਣੀ ਸੀ। ਉਹਨਾਂ ਦੇ ਜਈ ਦੀ ਵੀ ਤੁਸੀਂ ਗੱਲਬਾਤ ਸੁਣ ਲਈ ਆ, ਕੀ ਆ ਕਿਆ ਕਿਹਾ ਉਹਨੇ। ਇਹਨਾਂ ਦਾ ਜਿਹੜਾ ਐਸਡੀਓ ਆ ਮਾਨਯੋਗ, ਉਹ ਭਾਈ ਸਾਹਿਬ ਫੋਨ ਨਹੀਂ ਚੱਕ ਰਹੇ। ਸਾਡੀ ਕੋਈ ਸੁਣਵਾਈ ਨਹੀਂ ਇੱਥੇ, ਮੈਂ ਵਾਰ-ਵਾਰ ਕਹਿ ਰਿਹਾ ਸਰਕਾਰ ਨੂੰ। ਭਾਈ ਸਾਹਿਬ ਨੇ ਮੇਰਾ ਤਾਂ ਨਾਮ ਪੁੱਛ ਲਿਆ, ਪਰ ਆਪ ਦਾ ਨਾਮ ਉਹਨੇ ਦੱਸਿਆ ਹੀ ਨਹੀਂ। ਫੋਨ ਕੱਢ ਲਿਆ, ਅੱਗੋਂ ਉਹ ਪੱਤਰਕਾਰ ਬਣ ਗਿਆ। ਉਹਦਾ ਕੰਮ ਸੀ ਜਿਹੜੀ ਕੰਪਲੇਂਟ ਕਰਨੀ, ਕਿਹਨੂੰ ਕਰਨੀ ਸੀ? ਉਹ ਕਰਨੀ ਸੀ ਜਈ ਨੂੰ। ਹੁਣ ਇੱਕ ਪਾਸੇ ਉਹ ਕਹਿ ਰਿਹਾ ਵੀ ਬਾਈ ਇਹ ਸਾਡੇ ਕੋਲ ਮੁਲਾਜ਼ਮ ਹੈ ਨਹੀਂ, ਦੂਜੇ ਪਾਸੇ ਕਹੀ ਜਾਂਦਾ ਮੈਂ ਕੰਪਲੇਂਟ ਕਰ ਦਿੱਤੀ ਆ, ਸਾਡਾ ਕੰਮ ਆ ਕੰਪਲੇਂਟ ਕਰਨਾ, ਵੀ ਅਸੀਂ ਉਹ ਕਹਿ ਦਿੱਤਾ ਕਿ ਹਾਂਜੀ, ਉਹ ਮਤਲਬ ਦੱਸਣਾ ਸਾਡਾ ਫਰਜ਼ ਆ ਕਿ ਜੀ ਹਾਂਜੀ ਲਾਈਟ ਚਲੀ ਗਈ ਆ। ਤੇ ਫਿਰ ਇੱਕ ਪਾਸੇ ਜੇ ਦੱਸ ਦਿੱਤਾ ਤੇ ਦੂਜੇ ਪਾਸੇ ਆਪ ਹੀ ਦੱਸ ਰਿਹਾ ਵੀ ਸਾਡੇ ਕੋਲ ਬੰਦੇ ਹੈ ਨਹੀਂ, ਫਿਰ ਇਹਨੇ ਕੰਪਲੇਂਟ ਕੀਤੀ ਕਿਉਂ? ਜਈ ਵੀ ਇਹਨਾਂ ਦਾ ਕਹਿ ਰਿਹਾ। ਹੁਣ ਮੈਂ ਇੱਥੇ ਲਗਭਗ ਦੋ ਤਿੰਨ ਮਿੰਟਾਂ ਦੀ ਵੀਡੀਓ ਬਣਾਉਂਗਾ, ਜਿਹੜੀ ਉਸ ਤੋਂ ਬਾਅਦ ਮੈਂ ਇੱਥੇ ਬਣਾਉਣ ਤੋਂ ਬਾਅਦ ਜਾਂਦਾ ਰਹੂੰਗਾ। ਮੈਂ ਸੱਜਣ ਨੂੰ ਕਹੂੰਗਾ ਵੀਡੀਓ ਕੱਟ ਕੇ ਦੁਬਾਰਾ ਚਾਲੂ ਕਰ ਲਓ।